ਅੱਜ ਅਸੀਂ ਗੱਲ ਕਰਾਂਗੇ ਬਦਲ ਗਿਆ ਹੈ ਪੰਜਾਬ। ਪੰਜਾਬ ਵਿੱਚ ਬਹੁਤ ਸਾਰੇ ਬਦਲਾਵ ਆ ਰਹੇ ਹਨ, ਦਿਨ ਪ੍ਰਤੀ ਦਿਨ ਬਦਲਾਵ ਹੀ ਬਦਲਾਵ ਆ ਰਹੇ ਹਨ। ਇਸ ਜਿਹੜੀ ਖਬਰ ਦੀ ਅਸੀਂ ਅੱਜ ਗੱਲ ਕਰ ਰਹੇ ਹਾਂ, ਇਹ ਇੱਕ ਇਹੋ ਜਿਹਾ ਬਦਲਾਵ ਹੈ ਜਿਸ ਵਿੱਚ ਨੇ ਹੈਰਾਨ ਕਰ ਦਿੱਤਾ ਹੈ ਸਾਰੇ ਲੋਕਾਂ ਨੂੰ ਸੋਚਣ ਪ੍ਰਤੀ। ਇਸ ਸਾਲ ਕਿਸੇ ਵੀ ਪੰਚਾਇਤ ਨੇ ਠੇਕਾ ਖੋਲ੍ਹਣ, ਯਾਨੀ ਕਿ ਸ਼ਰਾਬ ਦਾ ਠੇਕਾ ਖੋਲ੍ਹਣ ਤੇ ਇਤਰਾਜ਼ ਨਹੀਂ ਜਤਾਇਆ। ਸ਼ਰਾਬ ਦਾ ਠੇਕਾ ਖੋਲ੍ਹਣਾ ਜਾਂ ਤਬਦੀਲ ਕਰਨਾ, ਪਿੰਡ ਦੀ ਪੰਚਾਇਤ ਇਸ ਸੰਬੰਧੀ ਪਹਿਲਾਂ ਮਤਾ ਪਾਉਂਦੀ ਹੈ। ਮਤਾ ਪਾ ਕੇ ਇਸ ਨੂੰ ਆਬਕਾਰੀ ਵਿਭਾਗ ਵਿੱਚ ਇਤਰਾਜ਼ ਜ਼ਾਹਿਰ ਕੀਤਾ ਜਾਂਦਾ ਹੈ। ਇਤਰਾਜ਼ ਜ਼ਾਹਿਰ ਹੋਣ ਤੋਂ ਬਾਅਦ ਵਿਭਾਗ ਇਸ ਤੇ ਫੈਸਲਾ ਕਰਦਾ ਹੈ ਕਿ ਪੰਚਾਇਤ ਦਾ ਜਿਹੜਾ ਪਾਇਆ ਗਿਆ ਮਤਾ, ਇਸ ਠੇਕੇ ਨੂੰ ਕਿੱਥੇ ਖੋਲ੍ਹਣਾ ਹੈ ਜਾਂ ਬੰਦ ਕਰਨਾ ਹੈ ਜਾਂ ਇਸ ਨੂੰ ਕਿਤੇ ਸ਼ਿਫਟ ਕਰਨਾ ਹੈ। ਪਰ ਇਸ ਸਾਲ ਕਿਸੇ ਵੀ ਪੰਚਾਇਤ ਨੇ ਕੋਈ ਵੀ ਮਤਾ ਨਹੀਂ ਪਾਇਆ। ਜੋ ਹੁਣ ਫਿਲਹਾਲ ਨਵੀਆਂ ਪੰਚਾਇਤਾਂ ਬਣੀਆਂ ਹਨ, ਉਹਨਾਂ ਨੇ ਅਜੇ ਤੱਕ ਪੂਰੇ ਪੰਜਾਬ ਦੀ ਕਿਸੇ ਵੀ ਪੰਚਾਇਤ ਨੇ ਇਹੋ ਜਿਹਾ ਕੋਈ ਮਤਾ ਨਹੀਂ ਪਾਇਆ, ਨਾ ਇਤਰਾਜ਼ ਲਗਾਇਆ ਹੈ। ਅਸੀਂ ਗੱਲ ਕਰ ਰਹੇ ਹਾਂ ਪੰਜਾਬ ਵਿੱਚ ਖੁੱਲ੍ਹ ਰਹੇ ਹਨ ਜੋ ਸ਼ਰਾਬ ਦੇ ਠੇਕੇ। 2012 ਵਿੱਚ 140 ਪਿੰਡਾਂ ਨੇ ਇਸ ਸੰਬੰਧੀ ਇਤਰਾਜ਼ ਜਤਾਇਆ ਸੀ ਕਿ ਇਹ ਪੰਚਾਇਤਾਂ ਵਿੱਚ ਜਿਹੜੇ ਠੇਕੇ ਖੋਲ੍ਹੇ ਗਏ ਹਨ, ਸ਼ਰਾਬ ਦੇ ਠੇਕੇ ਖੋਲ੍ਹੇ ਗਏ ਹਨ, ਇਹਨਾਂ ਨੂੰ ਬਦਲਿਆ ਜਾਵੇ ਜਾਂ ਸ਼ਿਫਟ ਕਰਨ ਸੰਬੰਧੀ ਸੀ ਗਿਆ। 2024 ਦੇ ਵਿੱਚ, ਪਿਛਲੇ ਸਾਲ 2024 ਦੇ ਵਿੱਚ ਸਿਰਫ ਪੰਜ ਪੰਚਾਇਤਾਂ ਨੇ ਹੀ ਮਤਾ ਪਾਇਆ ਸੀ ਇਸ ਇਤਰਾਜ਼ ਵਿੱਚ। ਪਰ ਇਸ ਸਾਲ 2025, ਜਿਹੜਾ ਵਿੱਤੀ ਸਾਲ ਨਵਾਂ ਸ਼ੁਰੂ ਹੋਇਆ ਹੈ, ਇਸ ਵਿੱਚ ਕਿਸੇ ਵੀ ਪੰਚਾਇਤ ਨੇ ਇਹੋ ਜਿਹਾ ਕੋਈ ਮਤਾ ਨਹੀਂ ਪਾਸ ਕੀਤਾ ਜਾਂ ਪਾਇਆ, ਜਾਂ ਪੰਚਾਇਤ ਵੱਲੋਂ ਦੱਸਿਆ ਗਿਆ ਹੋਵੇ ਵੀ ਸਾਨੂੰ ਇਹ ਠੇਕਾ ਬਦਲਣਾ ਹੈ ਜਾਂ ਸਾਡੇ ਪਿੰਡ ਵਿੱਚ ਇਸ ਨੂੰ ਨਾ ਖੋਲ੍ਹਿਆ ਜਾਵੇ। ਇਸ ਸੰਬੰਧੀ ਕੋਈ ਵੀ ਇਤਰਾਜ਼ ਕਿਸੇ ਨੇ ਨਹੀਂ ਲਗਾਇਆ। ਇਸ ਸਾਲ ਸੂਬੇ ਵਿੱਚ, ਪੂਰੇ ਦੇ ਪੰਜਾਬ ਵਿੱਚ, ਸੂਬੇ ਵਿੱਚ ਕੁੱਲ 3 ਕਰੋੜ ਲੋਕ ਹਨ, ਪਰ ਇੱਥੇ ਬੰਪਰ ਸ਼ਰਾਬ ਦੀ ਵਿਕਰੀ ਹੋ ਰਹੀ ਹੈ। ਪਿਛਲੇ ਸਾਲ 2024 ਵਿੱਚ 10,000 ਕਰੋੜ ਦਾ ਇਸ ਤੋਂ ਕਮਾਈ ਕੀਤੀ ਗਈ ਸੀ। ਪੰਜਾਬ ਵਿੱਚ 3 ਕਰੋੜ ਲੋਕ ਹਨ, ਪਰ ਇੱਥੇ ਲਗਭਗ 30 ਕਰੋੜ ਬੋਤਲਾਂ ਸ਼ਰਾਬ ਦੀਆਂ ਵਿਕ ਜਾਂਦੀਆਂ ਹਨ। ਇਸ ਤਰ੍ਹਾਂ ਸਾਡਾ ਕਹਿਣ ਦਾ ਮਤਲਬ ਇਹੀ ਹੈ ਖਬਰ ਦਿਖਾਉਣ ਦਾ ਕਿ ਪੰਜਾਬ ਦੇ ਵਿੱਚ ਬਦਲਾਵ ਆ ਗਿਆ ਹੈ। ਬਦਲਾਵ ਹੁਣ ਇਹੋ ਜਿਹਾ ਆਇਆ ਹੈ ਕਿ ਪਿੰਡਾਂ ਦੀਆਂ ਪੰਚਾਇਤਾਂ ਨੇ ਵੀ ਕੋਈ ਇਤਰਾਜ਼ ਨਹੀਂ ਜਤਾਇਆ। ਇਸ ਸਾਲ ਪੰਜਾਬ ਵਿੱਚ ਠੇਕੇ ਖੋਲ੍ਹਣ ਤੇ ਕੋਈ ਰੋਕ ਨਹੀਂ ਲਗਾਈ ਜਾ ਸਕਦੀ, ਕਿਉਂਕਿ ਕਿਸੇ ਪੰਚਾਇਤ ਨੇ ਇਤਰਾਜ਼ ਤਾਂ ਲਗਾਇਆ ਹੀ ਨਹੀਂ। ਇਸ ਕਰਕੇ ਠੇਕੇਦਾਰ ਮਨਮਾਨੀ ਨਾਲ ਠੇਕੇ ਖੋਲ੍ਹ ਸਕਣਗੇ, ਉਹ ਕਿਤੇ ਵੀ ਠੇਕਾ ਲਗਾ ਸਕਦੇ ਹਨ। ਇਸ ਸੰਬੰਧੀ ਇਤਰਾਜ਼ ਨਹੀਂ ਲਾਏ ਗਏ। ਸੋ ਇਹ ਇੱਕ ਪੰਜਾਬ ਵਿੱਚ ਨਵਾਂ ਬਦਲਾਵ ਆਇਆ ਸੀ, ਜੋ ਇਤਿਹਾਸ ਵਿੱਚ ਪਹਿਲੀ ਵਾਰੀ ਇਹੋ ਜਿਹਾ ਹੋਇਆ ਹੈ ਕਿ ਪੰਜਾਬ ਵਿੱਚ ਕਿਸੇ ਵੀ ਪਿੰਡ ਜਾਂ ਕਿਸੇ ਵੀ ਪੰਚਾਇਤ ਨੇ ਸ਼ਰਾਬ ਦੀ ਠੇਕਾ ਖੋਲ੍ਹਣ ਤੇ ਕੋਈ ਇਤਰਾਜ਼ ਲਗਾਇਆ ਹੋਵੇ। ਧੰਨਵਾਦ ਜੀ।